ਪਿਛਲੇ ਦੋ ਦਿਨਾਂ ਤੋਂ ਪੈਂਦੇ ਮੋਹਲੇਧਾਰ ਮੀਂਹ ਨੇ ਪੂਰੇ ਇਲਾਕੇ ਨੂੰ ਜਲ-ਥਲ ਕਰ ਦਿੱਤਾ। ਇਸ ਦੇ ਚਲਦਿਆਂ ਪਿੰਡ ਅਖਾੜਾ ਵਿਚਲੀ ਲੰਘਦੀ ਡਰੇਨ ਦੀ ਬਲੌਕੇਜ ਹੋ ਗਈ ਅਤੇ ਡਰੇਨ ਵਿਚਲਾ ਪਾਣੀ ਓਵਰਫਲੋ ਹੋ ਕੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਇਸ ਪਾਣੀ ਦੀ ਮਾਰ ਹੇਠ ਲਗਭਗ ਦੋ ਸੈਂਕੜੇ ਤੋਂ ਵਧੇਰੇ ਏਕੜ ਝੋਨੇ ਤੇ ਹਰੇ ਚਾਰੇ ਦੀ ਫਸਲ ਬਰਬਾਦ ਹੋ ਗਈ। ਹਾਲਾਤ ਨੂੰ ਦੇਖਦਿਆਂ ਐਸਡੀਐਮ ਕਰਮਦੀਪ ਸਿੰਘ ਅਤੇ ਹਲਕਾ ਵਿਧਾਇਕ Sarvjit Kaur Manuke ਨੇ ਮੌਕੇ ਦਾ ਦੌਰਾ ਕੀਤਾ ਅਤੇ ਪਾਣੀ ਦੇ ਪੱਧਰ ਤੇ ਪਾਣੀ ਦੀ ਨਿਕਾਸੀ ਦੇ ਪ੍ਰਬੰਧਾਂ ਬਾਰੇ ਜਾਣਕਾਰੀ ਹਾਸਲ ਕੀਤੀ।
ਅਖਾੜੇ ਪਿੰਡ ਦੇ ਵਿੱਚ ਪਾਣੀ ਓਵਰਫਲੋ ਹੋਣ ਕਰਕੇ ਡਰੇਨ ਤੋਂ ਬੂਟੀ ਕਰਕੇ ਥੋੜ੍ਹਾ ਜਿਹਾ ਇੱਥੋਂ ਦੀਆਂ ਫਸਲਾਂ ਦਾ ਨੁਕਸਾਨ ਜ਼ਿਆਦਾ ਹੋ ਗਿਆ ਸੀ ਤੇ ਅੱਜ ਅਸੀਂ ਪਟਵਾਰੀ ਸਾਹਿਬ ਦੀ ਡਿਊਟੀ ਲਾਈ ਹੈ ਵੀ ਇਹ ਸਾਰਾ ਖਰਾਬਾ ਚੈੱਕ ਕਰਕੇ ਸਾਨੂੰ ਰਿਪੋਰਟ ਕਰਨ, ਸ਼ਾਮ ਤੱਕ ਜਾਂ ਕੱਲ੍ਹ ਤੱਕ ਰਿਪੋਰਟ ਆ ਜਾਏਗੀ ਤੇ ਜਿੰਨੀ ਵੱਧ ਤੋਂ ਵੱਧ ਸਰਕਾਰ ਵੱਲੋਂ ਮਦਦ ਹੋਏਗੀ ਕੀਤੀ ਜਾਵੇਗੀ।
ਅੱਛਾ, ਇਹ ਕਿੰਨੇ ਕੁ ਕੋਈ ਫਸਲਾਂ ਦਾ ਨੁਕਸਾਨ ਵੀ ਹੋਇਆ ਜੀ?
ਫਸਲਾਂ ਦਾ ਨੁਕਸਾਨ ਪਾਣੀ ਓਵਰਫਲੋ ਹੋਣ ਕਰਕੇ ਜਿਹੜਾ ਝੋਨਾ ਬੀਜਿਆ ਸੀ ਨੁਕਸਾਨ ਹੋਇਆ। ਪਟਵਾਰੀ ਸਾਹਿਬ ਆਪ ਇਹਨੂੰ ਦੇਖ ਕੇ, ਐਸਡੀਓ ਸਾਹਿਬ ਆਏ ਹੋਏ ਆ ਡਰੇਨਾਂ ਵਾਲੇ, ਜਦ ਸਾਡੇ ਐਸਡੀਐਮ ਸਾਹਿਬ ਖੜੇ ਆ, ਇਹ ਸਰਪੰਚ ਸਾਹਿਬ ਖੜੇ ਆ, ਜੇ ਜੋ ਹੈ ਜਿਹੜਾ ਨੁਕਸਾਨ ਹੋਇਆ ਉਹ ਉਹ ਤਾਂ ਅਸੀਂ ਬਾਕੀ ਮੰਦਭਾਗਾ ਵਾ, ਪਰ ਜੋ ਸਾਡੇ ਵੱਲੋਂ ਸਰਕਾਰ ਵੱਲੋਂ ਹੋਏਗਾ ਤੇ ਅਸੀਂ ਜ਼ਰੂਰ ਕਰਾਂਗੇ।
ਇੱਕ ਨਾ ਪਿੱਛੋਂ ਬੂਟੀ ਬਾਟੀ ਕੋਈ ਆਈ ਹੈ ਕਹਿੰਦੇ, ਇਹ ਅੱਗੇ ਡਰੇਨ ਬਲੌਕ ਹੋਈ ਆ, ਉਹਦੀ ਵੀ ਸਫਾਈ ਕਰਾ ਰਹੇ ਹੋ?
ਅਸੀਂ ਦੋ ਡਰੇਨ ਮਸ਼ੀਨਾਂ ਜਿਹੜੀਆਂ ਜੇਸੀਬੀ ਹੁਣ ਇੱਕ ਤਾਂ ਭੇਜਤੀ ਆ, ਇੱਕ ਐਸਡੀਓ ਸਾਹਿਬ ਕਹਿੰਦੇ ਮੈਂ ਆਪ ਭੇਜਾਂਗਾ, ਦੂਜੀ ਭੇਜ ਦੇਣਗੇ। ਅਫੀਸਰ ਸਾਹਿਬਾਨ ਆਪਣੇ ਬੰਦਿਆਂ ਦੀ ਡਿਪਿਊਟ ਕਰਕੇ ਉਦੋਂ ਤੱਕ ਡਿਊਟੀ ਲਾਉਣਗੇ ਜਦੋਂ ਤੱਕ ਇਹ ਪੂਰਾ ਸਾਫ਼ ਨਾ ਹੋ ਜੇ।
ਇੱਥੇ ਸਾਡੇ ਜਿਹੜਾ ਹੈਗਾ ਵਾ ਅਹ, ਪਿਛਲੇ ਪਾਸੇ ਜਿਹੜਾ ਛੱਪੜ ਆ, ਉੱਥੇ ਪਿਛਲੇ ਪਿੰਡਾਂ ਦਾ ਜਿਹੜਾ ਪਾਣੀ ਆ, ਬਾਰਿਸ਼ ਹੋਣ ਦੇ ਨਾਲ ਸਾਡਾ ਖੇ- ਜ਼ਿਮੀਂਦਾਰ ਭਰਾਵਾਂ ਦਾ ਕਾਫੀ ਨੁਕਸਾਨ ਹੋਇਆ ਵਾ। ਉਹਦੇ ਸੰਬੰਧ ਵਿੱਚ ਅੱਜ ਇੱਥੇ ਐਸਡੀਐਮ Jagraon ਤੇ MLA Jagraon ਸਾਡੇ ਕੋਲ ਇੱਥੇ ਪਹੁੰਚਿਆ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵਾ ਵੀ ਜਿਹੜਾ ਤੁਹਾਡਾ ਇਹ ਮਸਲੇ ਦਾ ਜਿਹੜਾ ਹੈਗਾ ਜੀ ਪਾਣੀ ਦਾ ਛੇਤੀ ਹੱਲ ਕਰਿਆ ਜਾਊਗਾ। ਅੱਜ ਉਹਨਾਂ ਨੇ ਦੋ ਜੇਸੀਬੀਆਂ ਇੱਥੇ ਸਾਨੂੰ ਦੇਤੀਆਂ ਵਾ, ਜਿੱਥੋਂ ਕਦੋਂ ਬਲੌਕੇਜ ਹੋਈ ਆ ਉਹਨੂੰ ਖੋਲਣ ਵਾਸਤੇ। ਤੇ ਉਹ ਬਾਕੀ ਜਿਹੜਾ ਸਾਡੇ ਆ ਦੋ ਤਿੰਨ ਸਮੱਸਿਆ ਸੀ, ਇੱਕ ਸਾਡੇ ਆ ਡਰੇਨ ਵਾਲੇ ਪੁਲ ਦੀ ਇਹ ਸਮੱਸਿਆ ਸੀਗੀ, ਉਹ ਵੀ ਉਹਨਾਂ ਦੇ ਧਿਆਨ ਚ ਕੀਤੀ, ਉਹ ਵੀ ਕਹਿੰਦੇ ਜਲਦੀ ਅਸੀਂ ਹੱਲ ਕਰਵਾ ਦਾਂਗੇ। ਉਹਦੇ ਕਰਕੇ ਇੱਥੇ ਸਾਡੇ ਕੋਲੇ ਲੋਕਲ ਪ੍ਰਸ਼ਾਸਨ ਸਾਰਾ ਹੀ ਆਇਆ ਸੀਗਾ। ਜਿਹੜਾ ਸਾਡੇ ਬੈਕ ਸਾਈਡ ਤੇ ਡੇਢ ਦੋ ਸੌ ਕਿੱਲਾ ਜਿਹੜਾ ਪਾਣੀ ਦੀ ਮਾਰ ਚ ਆ, ਜਿਹੜਾ ਛੱਪੜ ਦੇ ਨਾਲ ਲੱਗਦਾ ਏਰੀਆ, ਉਹ ਸਾਰਾ ਹੀ ਡੁੱਬ ਚੁੱਕਿਆ ਵਾ। ਪਿਛਲੇ ਪਾਣੀ ਜਿਹੜਾ ਪਿਛਲੇ ਪਿੰਡਾਂ ਦਾ ਪਾਣੀ ਆਉਂਦਾ ਵਾ, ਉਹਦੇ ਨਾਲ ਸਾਡਾ ਕਾਫੀ ਨੁਕਸਾਨ ਹੋ ਗਿਆ ਨਗਰ ਦਾ। ਹਾਂਜੀ, ਉਹਨਾਂ ਨੂੰ ਅਸੀਂ ਕਿਹਾ ਵੀ ਜਿਹੜਾ ਸਾਡਾ ਨੁਕਸਾਨ ਹੋਇਆ, ਇਹਦੀ ਗਿਰਦਾਵਰੀ ਕਰਕੇ ਮੌਕੇ ਤੇ ਜੋ ਵੀ ਸਹਾਇਤਾ ਵਾ ਸਾਨੂੰ ਦਿੱਤੀ ਜਾਵੇ। ਅਸੀਂ ਨਗਰ ਵਾਲੇ ਵੀ ਆ ਨਾਲ ਸਹਿਯੋਗ ਦੇਵਾਂਗੇ। ਜਿਵੇਂ ਹੜ੍ਹਾਂ ਦਾ ਪਾਣੀ ਆਪਾਂ ਦੇਖਦੇ ਆਂ ਵੀ ਆਉਂਦਾ ਵਾ ਬੈਕ ਤੋਂ, ਉਹਦਾ ਕੋਈ ਹੱਲ ਤਾਂ ਕੱਢਣਾ ਚਾਹੀਦਾ। ਡਰੇਨ ਵਿਭਾਗ ਨੂੰ ਵੀ ਅਸੀਂ ਬੇਨਤੀ ਕੀਤੀ, ਅੱਜ ਉਹ ਵੀ ਐਸਡੀਓ ਸਾਹਿਬ ਨਾਲ ਸੀਗੇ, ਉਹਨਾਂ ਨੂੰ ਬੇਨਤੀ ਕੀਤੀ ਵੀ ਡਰੇਨ ਦੀ ਸਫਾਈ ਆ ਜਿਹੜੀ ਚੰਗੀ ਤਰ੍ਹਾਂ ਕੀਤੀ ਜਾਵੇ। ਵਿੱਚ ਵੱਡੇ ਦਰਖਤ ਆ ਉਹ ਡਿੱਗੇ ਹੋਏ ਆ, ਉਹ ਕੱਲ ਅਸੀਂ ਖੁਦ ਆਪ ਜਾ ਕੇ ਨਗਰ ਵਾਲਿਆਂ ਨੇ ਕੱਢੇ ਆ।
ਅੱਜ ਅਸੀਂ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਤੇ ਐਸਡੀਓ ਸਾਹਿਬ ਸੀਗੇ ਡਰੇਨ ਵਿਭਾਗ ਦੇ, ਉਹਨਾਂ ਨੂੰ ਵੀ ਕਿਹਾ। ਹੁਣ ਮਸ਼ੀਨਾਂ ਦੋ ਚੱਲ ਰਹੀਆਂ, ਦੇਖਦੇ ਆ। ਪਾਣੀ ਦਾ ਹੱਲ ਤਾਂ ਹੁਣ ਕਰਨਾ ਹੀ ਪਊਗਾ ਕਿਉਂਕਿ ਨੁਕਸਾਨ ਕਾਫੀ ਹੋ ਚੁੱਕਿਆ ਪਿੱਛੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।